ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਪਿੰਡ ਸਮਸਪੁਰ ਊਂਟਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਘੱਗਰ ਦਰਿਆ ਦੀ ਮਾਰ ਜਿਹੜੀ ਇਸ ਪਿੰਡ ਨੂੰ ਪੈ ਚੁੱਕੀ ਹੈ। ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ 13 ਫੁੱਟ ਦੇ ਨਜ਼ਦੀਕ ਪਹੁੰਚ ਚੁੱਕਿਆ ਹੈ। ਤਾਂ ਇਹ ਤਸਵੀਰ ਜਿਹੜੀ ਹੈ ਪਿੰਡ ਦੀ ਦਿਖਾ ਰਹੇ ਹਾਂ ਕਿ ਗੋਡਿਆਂ ਤੱਕ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਭਰ ਚੁੱਕਿਆ। ਟਰੈਕਟਰ ਦੇ ਉੱਪਰ ਬੈਠ ਕੇ ਇਸ ਪਿੰਡ ਦੇ ਵਿੱਚ ਦਾਖਲ ਹੋਏ ਆ, ਕਿਉਂਕਿ ਗੱਡੀਆਂ ਵੀ ਹੁਣ ਆਣੀਆਂ ਬੰਦ ਹੋ ਚੁੱਕੀਆਂ ਨੇ। ਤਾਂ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ ਵਿੱਚ, ਕਿਉਂਕਿ ਅੱਗੇ ਇਹ ਪਿੰਡ ਨੂੰ ਰਸਤਾ ਜਾ ਰਿਹਾ, ਊੜਸਰ ਪਿੰਡ ਨੂੰ ਰਸਤਾ ਜਾ ਰਿਹਾ ਹੈ, ਉੱਥੇ ਅੱਗੇ ਤੱਕ ਵੀ ਨਹੀਂ ਜਾਇਆ ਜਾ ਰਿਹਾ ਹੈਗਾ। ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਅੱਗੇ ਤੱਕ ਜਾਣਾ ਵੀ ਜਿਹੜਾ ਮੁਸ਼ਕਿਲ ਹੋ ਗਿਆ। ਟਰੈਕਟਰ ਦੇ ਉੱਪਰ ਬੈਠ ਕੇ ਉਰੇ ਤੱਕ ਪਹੁੰਚੇ ਹਾਂ, ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਖੇਤ ਤੱਕ ਜਿਹੜਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ, ਡੁੱਬ ਚੁੱਕੇ ਨੇ ਪੂਰੀ ਤਰ੍ਹਾਂ। ਜਿਹੜੀ ਜੀਰੀ ਲੱਗੀ ਹੋਈ ਸੀਗੀ, ਉਹ ਵੀ ਬਰਬਾਦ ਹੋ ਚੁੱਕੀ ਹੈ। ਤਾਂ ਇਹ ਤਸਵੀਰ ਦਿਖਾ ਰਿਹਾ, ਇਹ ਹਾਲਾਤ ਦੇਖੋ ਤੁਸੀਂ ਕਿ ਪਾਣੀ ਕਿਸ ਤਰ੍ਹਾਂ ਤੇਜ਼ ਰਫ਼ਤਾਰ ਦੇ ਨਾਲ ਇਸ ਪਿੰਡ ਦੇ ਵਿੱਚ ਦਾਖਲ ਹੋ ਰਿਹਾ ਹੈ, ਖੇਤਾਂ ਵੱਲ ਨੂੰ ਵੜ ਰਿਹਾ ਹੈ। ਖੇਤ ਜਿਹੜੇ ਨੇ ਇਸ ਪਾਣੀ ਨੇ ਡੁਬੋ ਦਿੱਤੇ ਨੇ। ਹਾਲਾਂਕਿ ਕਹਿ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਡਰਨ ਦੀ ਲੋੜ ਨਹੀਂ ਹੈਗੀ, ਲੇਕਿਨ ਜਿਹੜੇ ਹਾਲਾਤ ਇੱਥੇ ਪਿੰਡ ਦੇ ਵਿੱਚ ਬਣੇ ਹੋਏ ਨੇ, ਉਸ ਤੋਂ ਲੋਕਾਂ ਦੇ ਵਿੱਚ ਡਰ ਤਾਂ ਹੈਗਾ ਹੀ ਹੈ। ਉੱਥੇ ਲੋਕਾਂ ਨੂੰ ਇਹ ਵੀ ਖਤਰਾ ਹੈ ਕਿ ਸਾਡੇ ਘਰ ਨਾ ਡੁੱਬ ਜਾਣ। ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਪਿੰਡ ਦੇ ਲੋਕ ਨੇ ਕਿ ਬਾਈ ਕਿੰਨਾ ਕੁ ਪਾਣੀ ਵਧਿਆ ਸਵੇਰ ਤੋਂ ਲੈ ਕੇ, ਸਵੇਰੇ ਕੀ ਹਾਲਾਤ ਸੀਗੇ ਤੇ ਹੁਣ ਕਿੰਨੀ ਕੁ ਤਸਵੀਰ ਹੈ?
सवेर इस टाइम जी यहाँ बिल्कुल भी पानी नहीं था जी। इस टाइम यहाँ पर गोडा गोडा पानी है, जिस ते अग्गै जहाँ आपां अग्गै बिल्कुल इतना इतना पानी आवागा जी। उत्थै उरा तो जी इतना पानी आवा ना, पुच्छो ना जी। इस
ਮਤਲਬ ਉਰੇ ਗੋਡੇ ਤੱਕ, ਅੱਗੇ ਮੋਢੇ ਤੱਕ?
इतना इतना आवागा जी, बिल्कुल मोढे तक आवागा जी, गर्दन गर्दन दिखेगी। और पानी का इतना जोर है जी, इब आपां ट्रैक्टर के पास आए हैं, अग्गै इसके बाद अग्गै ट्रैक्टर भी नहीं जा सकता जी, रास्ता बिल्कुल बंद है। हाँ जी।
ਇਹ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਉਰੇ? ਜਿਵੇਂ ਊੜਸਰ, ਸਮਸਪੁਰ ਆ ਗਿਆ, ਇਹ ਅੱਗੇ ਕਿਹੜੇ ਕਿਹੜੇ ਪਿੰਡ ਨੇ ਹੋਰ?
ਅੱਗੇ ਯੋ ਆਪਣਾ ਲੋਹ ਸਿੰਬਲੀ ਆ ਗਿਆ ਜੀ, ਜਿਹੜਾ ਰਸਤਾ ਜਾ ਰਿਹਾ ਜੀ ਆਪਣਾ ਯੋ। ਅੱਗਾ ਜਨਮ ਹੋਲੀ, ਕਾਮੀ, ਚਮਾਰੂ, ਸਭ ਇਸ ਗਾਂਵ ਕੇ ਵਿੱਚ ਪਾਣੀ ਕੇ ਵਿੱਚ ਵਹਾਂ ਆਏ ਵੇ ਜੀ, ਡੋਬ ਕੇ ਵਿੱਚ।
ਮਤਲਬ ਕਾਫੀ ਪਾਣੀ ਵੱਧ ਰਿਹਾ ਹੈ।
ਬਹੁਤ ਪਾਣੀ ਵੱਧ ਰਿਹਾ ਜੀ ਸਵੇਰ ਕਾ।
ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਕਿ ਡਰਨ ਦੀ ਲੋੜ ਨਹੀਂ ਹੈਗੀ, ਪਿੰਡ ਦੇ ਵਿੱਚ ਹਾਲਾਤ ਕੀ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਜਿਸ ਤਰ੍ਹਾਂ ਪਾਣੀ ਵੱਧ ਰਿਹਾ ਹੁਣ?
डर का माहौल है जी। उत्थै माजरी मा खड़े कसियां लिए, थानू आपे देखा होगा आंदे बंदे। हाँ जी, थैलियां की तैयारी कर रहे भरने वा जी, भी म्हारे बच्चे सुर रहा हो रहा अपना, भी गौवां ज्यादा होना होवा, बेचारे घर भी आ, सारे गया, बाल बच्चे भी आ। ये पूरा का देख लो, प्रशासन तो सुत्ता पिया, पूरा दिख रहा प्रशासन नू देखियो आगा, म्हारे जिस तरह जाग लेगा वो, थानू लेके आए जी उत्थे ते गौवां ते ट्रैक्टर कड्ढेआ आयो बाई ने, और इधर पानी है जी, कोई नहीं जी सुनदा उरा।
ਮਤਲਬ ਡੀਸੀ ਪਟਿਆਲਾ ਉਰੇ ਆਈ ਨਹੀਂ ਹੈਗੀ ਡੀਸੀ?
ना, ना, कोई नहीं आया भाई यार उरा। हाँ, कोई नहीं आया है।
ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
पिंड का सहम का माहौल है, डर का माहौल है। और आपने भी देखा, आप आए हैं इधर ते, फिर ना कुछ नहीं है। अज दे नहीं, हम तो एडे एडे छोटे छोटे थे जद के सोझे सामने ही वही हाल देख रहे। किसी ने चली म्हारी 32-35 साल की उम्र हो रही होगा, इब लग तो होना चाहिए सुधार कुछ ना कुछ। फिर इब क्या करां, कोई करदी नहीं है सुधार भाई। हाँ।
ਤੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੁਣ?
घरां में बड़ने वाला तैयार आ भाई, जे यो उरे लग तो उरा खड़िया ना, इधर तो इतना करे, जे उरे ते तेरा इतना फुट का होर बध गया, घरां में पानी बड़ जाएगा जी, बस।
ਬਈ, ਕਿੰਨਾ ਕੁ ਪਾਣੀ ਵੜ ਗਿਆ ਪਿੰਡ ਦੇ ਵਿੱਚ ਅੱਗੇ?
ਪਿੰਡ 'ਚ ਵੀਰ ਬਹੁਤ ਪਾਣੀ ਆ ਰਿਹਾ, ਲੰਘਣਾ ਹੀ ਔਖਾ ਹੋ ਰਿਹਾ। ਜੇ ਐਮਰਜੈਂਸੀ ਹੋ ਜਾਂਦੀ ਹੈ ਸਾਨੂੰ ਰਾਤ ਨੂੰ, ਕੋਈ ਸਾਡੇ ਰਾਹ ਨਹੀਂ ਹੈ ਜੀ, ਚਾਰੇ ਪਾਸੇ ਹੀ ਪਾਣੀ ਪਾਣੀ ਹੈ ਜੀ। ਨਾ ਕੋਈ ਪ੍ਰਸ਼ਾਸਨ ਸੁਣਦਾ ਹੈ ਜੀ ਸਾਡੀ, ਕੋਈ ਨਹੀਂ ਸੁਣਦਾ। ਵੋਟਾਂ ਟਾਈਮ ਅਸੀਂ ਯਾਦ ਆ ਜਾਂਦੇ ਨੇ ਇਹਨਾਂ ਦੇ, ਉਹ ਕੋਈ ਸਾਡੀ ਸਾਰ ਨਹੀਂ ਲੈਂਦਾ ਜੀ। ਭਗਵੰਤ ਮਾਨ ਕਹੀ ਜਾਂਦਾ ਮੈਂ ਕੁਝ ਕਰ ਕਹੇ ਆ ਕੇ ਦੇਖਿਆ ਜੀ, ਪੰਜਾਬ 'ਚ ਜੀ ਇਤਨਾ ਬੁਰਾ ਹਾਲ ਹੋਇਆ, ਉੱਥੇ ਆਇਆ ਜੀ? ਇੱਕ ਦਿਨ ਵੀ ਨਹੀਂ ਆਇਆ ਜੀ ਉਹ।
ਤੁਸੀਂ ਘਰਾਂ ਦੇ ਵਿੱਚ, ਤੁਹਾਡਾ ਘਰ ਅੱਗੇ ਹੈ? ਅੱਗੇ ਹੈ?
ਵੀ ਪਿੰਡ 'ਚ ਹੈ ਜੀ ਵੀਰ ਜੀ।
ਪਿੰਡ 'ਚ ਹੈ?
ਹਾਂਜੀ, ਹਾਂ।
ਉੱਥੇ ਵੀ ਪਾਣੀ ਵੜਿਆ ਪਿਆ?
ਹਾਂਜੀ, ਤੇ ਜਦੋਂ 23 ਮਾ ਪਾਣੀ ਆਇਆ ਸੀ ਜੀ, ਉਹ ਪਿੰਡ 'ਚ ਵੜ ਗਿਆ ਸੀ, ਸਾਡੇ ਘਰ ਦੇ ਲਵੇ ਲੱਗਿਆ ਸੀ। ਇਹ 23 ਵਾਲਾ ਹੀ ਮਾਹੌਲ ਹੋ ਰਿਹਾ ਜੀ ਸਾਡੇ। ਇਹ ਅਸੀਂ ਪੰਜ ਸੱਤ ਮੁੰਡੇ ਬਾਹਰ ਬੈਠੇ ਆ ਜੀ, ਕੋਈ ਐਮਰਜੈਂਸੀ ਗੱਲ ਹੋ ਜਾਂਦੀ ਹੈ, ਅਸੀਂ ਗਾਉਂ 'ਚ ਬਤਾਵੇਂਗੇ ਜੀ, ਫੋਨ ਕਰਾਂਗੇ ਵੀ ਪਾਣੀ ਵੱਧ ਰਿਹਾ ਵੀਰ।
ਲਾਈਟ ਬੱਤੀ ਹੈਗੀ ਪਿੰਡ 'ਚ ਹੁਣ?
ਹਾਂਜੀ, ਲਾਈਟ ਬੱਤੀ ਜ਼ਰੂਰ ਹੈ ਜੀ, ਲਾਈਟਾਂ ਲਵਾਈ ਹੋਈ ਨੇ ਸਰਪੰਚ ਸਾਹਿਬ ਨੇ ਜੀ, ਪਤਾ ਲੱਗ ਜਾਂਦਾ ਹੈ ਜੀ। ਇਹ ਵੀ
ਕਿਆ ਆ?
ਸਵੇਰ ਤੋਂ ਕਿੰਨਾ ਕੁ ਪਾਣੀ ਵਧਿਆ ਫਿਰ?
ਸਵੇਰ ਤੋਂ ਵੀਰ ਵੱਧ ਗਿਆ ਹੈ, 5-6 ਫੁੱਟ ਪਾਣੀ ਵੱਧ ਗਿਆ ਜੀ। ਮਾਰਨਿੰਗ ਉਰਾ 10 ਵਜੇ ਪਾਣੀ ਨਹੀਂ ਆਇਆ ਸੀ ਵੀਰ।
ਬੋਟੀਆਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਉਰੇ ਬੋਟੀਆਂ ਟੁੱਟ ਟੁੱਟ ਕੇ ਆ ਰਹੀਆਂ ਨੇ, ਖੇਤ ਡੁੱਬ ਚੁੱਕੇ ਨੇ, ਘਰਾਂ ਦੇ ਵਿੱਚ ਪਾਣੀ ਵੜਨ ਵਾਲਾ ਹੈ, ਤਾਂ ਲੋਕ ਕਾਫੀ ਪਰੇਸ਼ਾਨ ਨੇ। ਤਾਂ ਇਹ ਸਮਸਪੁਰ ਊਂਟਸਰ ਪਿੰਡ ਹੈ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋਗੇ ਕਿ ਗੋਡਿਆਂ ਤੋਂ ਉੱਪਰ ਤੱਕ ਪਾਣੀ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ। ਇਹ ਘੱਗਰ ਦਰਿਆ ਦੀ ਮਾਰ ਜਿਹੜੀ ਹੈ ਇਸ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਪਈ ਹੈ। ਇਹ ਊਂਟਸਰ ਸਮਸਪੁਰ ਪਿੰਡ ਹੈ, ਜਿੱਥੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ
ਸ਼ੰਭੂ ਗੇਰ ਤੇ ਬਾਈ ਪ੍ਰਸ਼ਾਸਨ ਨੇ ਕਿਸ਼ਤੀਆਂ ਹਰ ਉਹ ਭੇਜੇ ਕਹਾ ਮਿਲਟਰੀ, ਇਬ ਲਗ ਉਰਾ ਨਾ ਮਿਲਟਰੀ ਆਈ, ਹਰ ਸ਼ੰਭੂ ਵੀ ਹਮ ਗੇੜਾ ਮਾਰਿਆ, ਕੁਛ ਨਹੀਂ ਹੈ ਉੱਥਾ।
ਸ਼ੰਭੂ?
ਹਾਂਜੀ, ਸ਼ੰਭੂ ਬਾਰਡਰ ਪਾ ਕੁਛ ਨਹੀਂ ਹੈ। ਜਦ ਤੋਂ ਇਹਨੂੰ ਜ਼ਿਮੀਂਦਾਰ ਰੋਕਣੇ ਹੋਵਾਂ ਦਿੱਲੀ ਜਾਣੇ ਤੇ, ਜਦ ਤੋਂ ਮਿਲਟਰੀ ਪਤਾ ਨਹੀਂ ਕਹਾਂ ਤੇ ਆ ਜਾਏ। ਇਬ ਨਾ ਤਾਂ ਉੱਥਾ ਕੋਈ ਯੋ ਮਤਲਬ ਮਿਲਟਰੀ ਆ ਉੱਥਾ, ਨਾ ਆਪਣਾ ਕੋਈ ਕਿਸ਼ਤੀ।
ਨਹੀਂ, ਹੁਣ ਕਿਹੜੇ ਕਿਹੜੇ ਲਿੰਕ ਰੋਡ ਜਿਹੜੇ ਬੰਦ ਹੋਏ ਨੇ, ਹੁਣ ਜਿਸ ਤਰ੍ਹਾਂ ਊਂਟਸਰ ਪਿੰਡ ਸਮਸਪੁਰ ਆ ਗਿਆ ਨਾ, ਇਹ ਅੱਗੇ ਕਿਹੜੇ ਕਿਹੜੇ ਪਿੰਡ
ਲੱਗ ਰਿਹਾ? ਲੋਹ ਸਿੰਬਲੀ, ਜੰਡ ਮੰਗੋਲੀ, ਰੈਪਰ ਨੇਹੜੀ, ਮਾਨੂੰ ਤੇ ਇੱਧਰ ਰਸਤਾ ਬੰਦ ਹੈ, 10
10 ਪਿੰਡਾਂ ਦਾ ਰਸਤਾ ਬਲੌਕ ਹੈ ਵੀਰ। ਵੀ ਸਾਡੀ ਇਹ ਬੂਟੀ ਚੱਲ ਗਈ ਨਾ ਜੀ, ਇਹ ਸਾਡੀ ਫਸਲ ਬਹੁਤ, ਜ਼ਮੀਨ ਸਾਰਾ ਰਕਬਾ ਖਰਾਬ ਹੋ ਚੁੱਕਿਆ ਜੀ ਫਸਲ।
ਉਹ ਉਮੀਦ ਹੈਗੀ ਹੈ ਕਿ ਸਵੇਰ ਤੱਕ ਪਾਣੀ ਉਤਰ ਜਾਏਗਾ?
ਕੋਈ ਉਮੀਦ ਨਹੀਂ ਵੀਰ ਜੀ, ਸ਼ਾਮ ਟਾਈਮ ਇਹਨਾਂ ਨੇ ਪਾਣੀ ਛੱਡਿਆ ਜੀ, ਸਾਨੂੰ ਕੋਈ ਨਹੀਂ ਇਹਨਾਂ ਨੇ ਚੇਤਾਵਨੀ ਦਿੱਤੀ ਵੀ ਪਾਣੀ ਛੱਡਿਆ ਜਾ ਰਿਹਾ। ਸਾਨੂੰ ਤਾਂ ਪਾਣੀ ਆਏ ਦਾ ਹੀ ਪਤਾ ਲੱਗਿਆ ਜੀ, ਨਾ ਸਾਨੂੰ ਪਿੱਛੇ ਤੋਂ ਕੋਈ ਖਬਰ ਆਈ ਵੀ ਪਾਣੀ ਛੱਡਿਆ, ਆਪਣਾ ਸੁਰੱਖਿਆ ਤੁਸੀਂ ਕਰੋ। ਸਾਨੂੰ ਕੁਛ ਨਹੀਂ ਪਤਾ, ਪਾਣੀ ਛੱਡ ਦਿੰਦੇ ਨੇ ਜੀ।
ਕਿੰਨੇ ਕੁ ਵਜੇ ਪਾਣੀ ਵੜ ਗਿਆ ਸੀ ਪਿੰਡ 'ਚ?
ਪਿੰਡ 'ਚ ਪਾਣੀ ਦਾ ਜੀ ਵੜ ਗਿਆ ਸੀ 1-2 ਵਜੇ ਤੱਕ, ਪਰਾਂ ਖੇਤਾਂ 'ਚ ਸਾਰੀ ਫਸਲ ਖਰਾਬ ਹੋ ਗਈ ਜੀ ਸਾਡੀ। ਇਹ ਤਾਂ ਸਵੇਰ ਦਾ ਚੱਲੇ ਰਿਹਾ ਜੀ ਇੱਧਰ ਤਾਂ, ਸਾਡੇ ਪਰਾਂ 1-2 ਵਜੇ ਪਾਣੀ ਵੜ ਗਿਆ ਸੀ ਜੀ। ਹਾਂਜੀ ਵੀਰ।
ਸਵੇਰੇ ਵੜ ਗਿਆ ਸੀਗਾ?
ਸਵੇਰੇ ਹੀ ਪਾਣੀ ਵੜ ਗਿਆ ਸੀ ਜੀ।
ਤੇ ਘਰਦਿਆਂ ਨੇ ਕਿਹਾ ਸੀਗਾ ਵੀ ਤੁਸੀਂ ਬਾਹਰ ਨਾ ਜਾਓ?
ਘਰਦੇ ਤਾਂ ਕਹਿੰਦੇ ਆ ਜੀ ਕਿ ਅਗਰ ਜਾਣਾ ਤਾਂ ਪੈਂਦਾ ਹੈ ਜੀ ਬਾਹਰ, ਸਾਰਾ ਕੁਝ ਦੇਖਣਾ ਪੈਂਦਾ ਹੈ ਜੀ ਗਾਉਂ ਦਾ ਜੀ, ਪਾਣੀ ਪੂਣੀ ਦਾ ਵੀ ਕਿੰਨਾ ਪੱਧਰ ਘਟ ਰਿਹਾ, ਵੱਧ ਰਿਹਾ ਜੀ।
ਕੰਮ ਕਾਰ ਦਾ ਵੀ ਔਖਾ ਹੁੰਦਾ ਹੋਏਗਾ ਨਾ ਜਾਣਾ।
ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਜੇ ਪਾਣੀ ਛੱਡਣਾ ਵੀ ਹੈ, ਥੋੜਾ ਥੋੜਾ ਕਰਕੇ ਛੱਡੇ, ਕਿਉਂਕਿ ਤੁਸੀਂ ਇਹ ਫਸਲ ਦੇਖ ਸਕਦੇ ਹੋ, ਨਾਲ ਹੀ ਆਪਣੇ ਨਾ ਇਹ ਖੇਤ ਨੇ, ਇਹ ਬਿਲਕੁਲ ਖਤਮ ਹੈ। ਹੁਣ ਇਹ ਸਿਰੇ ਤੇ ਫਸਲ ਆਈ ਹੋਈ ਹੈ। ਇਹਦਾ ਦੱਸੋ ਸਰਕਾਰ ਕੁਝ ਦੇਗੀ? ਪਹਿਲੀ ਨਹੀਂ ਕਿਸਾਨਾਂ ਦੀ ਤਾਂ ਫਸਲਾਂ ਉੱਠਦੀਆਂ ਮੰਡੀਆਂ 'ਚ, ਹੁਣ ਇਹ ਸਾਡੀ ਖਰਾਬ ਹੋ ਗਈ। ਆਹ ਦੇਖੋ ਤੁਸੀਂ, ਜਿੰਨਾ ਵੀ ਏਰੀਆ ਮਤਲਬ ਖਤਮ ਹੈ।
ਡੰਗਰ ਉਹ ਭੁੱਖੇ ਮਰ ਗਏ ਜੀ ਸਾਡੇ, ਡੰਗਰਾਂ ਦਾ ਕੱਖ ਨਹੀਂ ਰਿਹਾ ਜੀ, ਸਾਰਾ ਪਾਣੀ ਨੇ ਖਰਾਬ ਕਰ ਦਿੱਤਾ ਜੀ। ਉਹ ਦਾਣਾ ਪਾਉਂਦੇ ਡੰਗਰਾਂ ਨੂੰ, ਦਾਣਾ ਰਸਤਾ ਹੀ ਬਲੌਕ ਹੋ ਗਿਆ, ਦਾਣਾ ਵੀ ਕਿੱਥੋਂ ਲਿਆਣਗੇ ਜੀ?
ਬਿਲਕੁਲ, ਮੈਂ ਅੱਗੇ ਦੀ ਤਸਵੀਰ ਦਿਖਾਵਾਂਗਾ। ਤੁਸੀਂ ਇਹ ਤਸਵੀਰ ਦੇਖੋ ਤੁਸੀਂ ਕਿ ਪਾਣੀ ਕਿਸ ਤਰ੍ਹਾਂ ਛੱਲਾਂ ਮਾਰਦਾ ਹੋਇਆ ਤੇਜ਼ ਰਫ਼ਤਾਰ ਦੇ ਨਾਲ ਇੱਧਰ ਖੇਤਾਂ ਵੱਲ ਨੂੰ ਜਾ ਰਿਹਾ, ਪਿੰਡ ਵੱਲ ਨੂੰ ਦਾਖਲ ਹੋ ਰਿਹਾ। ਅੱਗੇ ਕਿਹੜੇ ਕਿਹੜੇ ਪਿੰਡ ਨੇ ਇੱਧਰ ਨੂੰ?
ਇੱਧਰ ਜੀ ਕਪੂਰੀ ਹੈ ਜੀ, ਸਰਾਲਾ ਜੀ, ਕਪੂਰੀ ਜੀ।
ਇੱਧਰ ਨੂੰ ਹੈ ਜਿੱਧਰ ਪਾਣੀ ਜਾ ਰਿਹਾ ਹੈ?
ਹਾਂਜੀ, ਹਾਂਜੀ, ਹਾਂਜੀ। ਅੱਗੇ ਸਰਾਲਾ ਨਹਿਰ ਤੇ ਜਾ ਕੇ ਪਾਣੀ ਦੀ ਡੱਫ ਲੱਗ ਜਾਂਦੀ ਹੈ ਜੀ, ਫਿਰ ਉਹਨੂੰ ਪਾਣੀ ਉਹਨਾਂ ਨੂੰ ਖਤਰਾ ਬਹੁਤ ਬਣਦਾ ਹੈ ਜੀ ਪਿੰਡਾਂ ਨੂੰ।
ਕੋਈ ਬੰਨ ਬੁੰਨ ਤਾਂ ਨਹੀਂ ਟੁੱਟਿਆ ਕਿਤੋਂ ਨੱਕਾ?
ਨਹੀਂ, ਬੰਨ ਕੋਈ ਨਹੀਂ ਟੁੱਟਿਆ ਜੀ, ਸਾਰੇ ਆਪਣੀ ਆਪਣੀ ਰੱਖਿਆ।
ਟੁੱਟਣੀ ਆਸ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ। ਇਹ ਪਹਿਲਾਂ ਵੀ ਬੰਨ ਸਾਡਾ ਇੱਕ ਵਾਰੀ ਉੱਥੋਂ ਅੱਗੇ ਤੋਂ ਟੁੱਟ ਚੁੱਕਿਆ ਹੈ। ਮਤਲਬ ਇਸੇ ਦੀ ਸਾਨੂੰ ਤਾਂ ਇਸੇ ਦੀ ਟੈਨਸ਼ਨ ਹੈ ਰਾਤ ਨੂੰ ਵੀ ਇਹ ਟੁੱਟ ਸਕਦਾ।
ਵੀ ਕਿਤੇ ਇੱਧਰੋਂ।
ਹਾਂ, ਇਹਦੇ 'ਚ ਕੋਈ ਉਹ
ਉਧਰ ਗੈਂ ਸੂਣੇ ਵਾਲੀ ਹੈ, ਦੇਖੋ ਵੀ ਉਹ ਦਵਾਈ ਲੇਗਾ ਕਿਸ ਤਰ੍ਹਾਂ ਲਿਖਾ, ਕਿਸ ਤਰ੍ਹਾਂ ਨਹੀਂ।
ਬੰਦੇ ਦੀ ਗੈਂ।
ਹੋਰ।
ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕੀ ਬੜੀ ਮੁਸ਼ਕਿਲਾਂ ਦੇ ਨਾਲ ਇੱਥੋਂ ਦੀ ਸਫ਼ਰ ਤੈਅ ਕਰ ਰਹੇ ਨੇ, ਪਿੰਡ ਵੱਲ ਨੂੰ ਜਾ ਰਹੇ ਨੇ। ਕਹਿੰਦੇ ਕਿ ਇਹਨਾਂ ਦੀ ਗਾਂ ਸੂਣ ਵਾਲੀ ਹੈ ਤਾਂ ਇਹ ਸਮਾਨ ਲੈ ਕੇ ਇੱਥੋਂ ਦੀ ਜਾ ਰਹੇ ਨੇ। ਤਾਂ ਤਸਵੀਰ ਦੇਖੋਗੇ, ਹੱਥਾਂ ਦੇ ਵਿੱਚ ਚੱਪਲਾਂ ਨੇ, ਗੋਡਿਆਂ ਤੋਂ ਉੱਪਰ ਪਾਣੀ ਹੈ, ਅੱਗੇ ਬੂਟੀ ਤੈਰਦੀ ਹੋਈ ਆ ਰਹੀ ਹੈ। ਪਿੰਡ ਦੇ ਰਸਤੇ ਸਾਰੇ ਬਲੌਕ ਹੋ ਚੁੱਕੇ ਨੇ ਇਸ ਪਾਣੀ ਕਰਕੇ, ਲੇਕਿਨ ਫਿਰ ਵੀ ਆਪਣਾ ਸਫ਼ਰ ਜਿਹੜਾ ਘਰ ਤੱਕ ਦਾ ਤੈਅ ਕਰ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਊਂਟਸਰ ਸਮਸਪੁਰ ਪਿੰਡ ਹੈ, ਜਿੱਥੇ 2023 ਦੇ ਵਿੱਚ ਵੀ ਕਾਫੀ ਵੱਡੀ ਮਾਰ ਜਿਹੜੀ ਹੈ ਇਸ ਪਿੰਡ ਨੂੰ ਪਈ ਸੀ। 2002 ਦੇ ਵਿੱਚ ਵੀ ਕਾਫੀ ਨੁਕਸਾਨ ਇਹ ਪਿੰਡਾਂ ਨੇ ਝੱਲਿਆ ਸੀਗਾ। ਉਸ ਤੋਂ ਪਹਿਲਾਂ ਵੀ 93 ਦੇ ਵਿੱਚ ਕਾਫੀ ਨੁਕਸਾਨ ਜਿਹੜਾ ਪਟਿਆਲਾ ਨੇ ਝੱਲਿਆ ਸੀਗਾ, ਲੇਕਿਨ ਹੁਣ ਫਿਰ 2025 ਦੇ ਵਿੱਚ ਉਹੀ ਨੁਕਸਾਨ ਜਿਹੜਾ ਹੈ ਇਹ ਪਿੰਡ ਝੱਲ ਰਹੇ ਨੇ। 15 ਤੋਂ 20 ਪਿੰਡਾਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ ਘੱਗਰ ਦਰਿਆ ਨੂੰ ਲੈ ਕੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਗੋਡਿਆਂ ਤੱਕ ਜਿਹੜਾ ਪਾਣੀ ਹੈ ਇਸ ਪਿੰਡ ਦੇ ਵਿੱਚ ਵੜ ਚੁੱਕਿਆ। ਇਹ ਪਹਿਲੀ ਤਸਵੀਰ ਹੈ ਜਿਹੜੀ ਪਟਿਆਲਾ ਦੀ ਦੇਖਣ ਨੂੰ ਮਿਲ ਰਹੀ ਹੈ ਕਿ ਉਰੇ ਗੋਡਿਆਂ ਤੱਕ ਪਾਣੀ ਆ ਚੁੱਕਿਆ ਹੈ। ਇਹ ਸੜਕਾਂ ਸਾਰੀਆਂ ਨੇ, ਇਹ ਸੜਕ ਹੈ ਜਿੱਥੋਂ ਰੋਜ਼ ਰੋਜ਼ਾਨਾ ਲੋਕੀ ਸਫ਼ਰ ਕਰਦੇ ਸੀ, ਕਈ ਪਿੰਡਾਂ ਨੂੰ ਸਫ਼ਰ ਤੈਅ ਕਰਦੇ ਸੀਗੇ, ਲੇਕਿਨ ਉਸੀ ਰੋਡ ਦੀ ਤਸਵੀਰ ਦਿਖਾ ਰਿਹਾ ਕਿ ਇਸ ਰੋਡ ਦੇ ਉੱਪਰ ਹੁਣ ਨਦੀਆਂ ਵਾਂਗੂ ਪਾਣੀ ਤੈਰ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿਸ ਤਰ੍ਹਾਂ ਗੋਡਿਆਂ ਗੋਡਿਆਂ ਤੱਕ ਜਿਹੜਾ ਪਾਣੀ ਹੈ ਇੱਥੇ ਆਇਆ ਹੋਇਆ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਤਾਂ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਹਿਣਾ ਬਾਈ ਹੁਣਾਂ ਦਾ, ਕਿਉਂਕਿ ਕਹਿੰਦੇ ਕਿ ਇਹਨਾਂ ਦੀ ਗਾਂ ਸੂਣ ਵਾਲੀ ਹੈ। ਇਹ ਕੀ?
ਇਹ ਜੀ ਇਹਨਾਂ ਦੀ ਗਾਂ ਬਿਮਾਰ ਹੈ ਜੀ, ਉਹਦੀ ਦਵਾਈ ਲੈ ਕੇ ਜਾ ਰਿਹਾ ਜੀ ਇਹ। ਪਰ ਪਾਣੀ 'ਚ ਨਿਕਲਣੇ ਦੀ ਹਿੰਮਤ ਨਹੀਂ ਬਣ ਰਹੀ, ਹਨੇਰਾ ਬਹੁਤ ਹੈ ਜੀ, ਇੰਨਾ ਇੰਨਾ ਪਾਣੀ ਹੈ ਜੀ, ਬੰਦਾ ਕਿੱਥੇ ਜਾਵੇ, ਇਕੱਲਾ ਬੰਦਾ ਜੀ। ਪਰ ਇਹ ਗਾਂ ਬਿਮਾਰ ਹੈ ਜੀ, ਇਸ ਕਰਕੇ ਜੀ ਇਹ ਜਾਣਾ ਵੀ ਜ਼ਰੂਰੀ ਹੈ।
ਜਾਣਾ ਵੀ ਜ਼ਰੂਰੀ ਹੈ।
ਬੂਟੀ ਹੈ ਜੀ, ਕੱਲ੍ਹ ਨੂੰ ਇਸ ਰਾਤ ਨੂੰ ਸਾਰੀ ਫਸਲ ਨੂੰ ਖਰਾਬ ਕਰ ਦੂਗੀ, ਦੱਬ ਦੂਗੀ ਜੀ। ਸਵੇਰੇ ਫਿਰ ਮਾਲਕ ਆਣਗੇ ਜੀ, ਉਹ ਕੱਢਣਗੇ ਬੂਟੀ ਜੀ। ਇਹ ਫਿਰ ਰਾਤ ਨੂੰ ਕੌਣ ਆਵੇ ਜੀ ਇੰਨੇ ਪਾਣੀ ਵਿੱਚ? ਕੋਈ ਨਾ ਸਕਦਾ ਜੀ। ਪ੍ਰਸ਼ਾਸਨ ਕੋਈ ਸਾਥ ਨਹੀਂ ਕਰਦਾ ਜੀ ਇੱਥੇ। ਇਹ ਸੜਕ ਟੁੱਟੀ ਹੋਈ ਹੈ ਜੀ, ਇਹਨੂੰ ਨਹੀਂ ਬਣਾਉਂਦੇ ਜੀ ਕਦੇ। ਉਰੇ ਪ੍ਰਸ਼ਾਸਨ ਕੋਈ ਨਹੀਂ ਆਉਂਦਾ। ਐਮਐਲਏ ਵੋਟਾਂ ਟਾਈਮ ਆਣਗੇ ਜੀ, ਵੋਟਾਂ ਲੈ ਕੇ ਮੁੜ ਕੇ ਸਾਰ ਨਹੀਂ ਪੁੱਛਦੇ 5 ਸਾਲ ਜੀ ਸਾਡੀ।
ਬਿਲਕੁਲ, ਤਸਵੀਰ ਜਿਹੜੀ ਹੈ ਇੱਕ ਵਾਰੀ ਟਰੈਕਟਰ ਦੀ ਦਿਖਾਵਾਂਗੇ ਕਿ ਟਰੈਕਟਰ ਦੇ ਕਿੱਥੇ ਟਾਇਰਾਂ ਤੱਕ ਜਿਹੜਾ ਪਾਣੀ ਹੈ ਉਹ ਪਹੁੰਚਿਆ ਹੋਇਆ ਹੈ, ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਾਫੀ ਮੁਸ਼ਕਿਲ ਜਿਹੜਾ ਸਫ਼ਰ ਹੈ ਉਹ ਇੱਥੋਂ ਦਾ ਪਿੰਡ ਦੇ ਲੋਕਾਂ ਦਾ ਹੋ ਚੁੱਕਿਆ, ਕਿਉਂਕਿ ਇਹ ਸਮਸਪੁਰ ਊਂਟਸਰ ਪਿੰਡ ਹੈ। ਤਾਂ ਜਿਸ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਇਹ ਟਾਇਰਾਂ ਤੱਕ ਜਿਹੜਾ ਅਗਲੇ ਟਾਇਰ ਤੁਸੀਂ ਦੇਖੋਗੇ ਕਿ ਉਹ ਡੁੱਬੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਗੋਡਿਆਂ ਤੱਕ ਜਿਹੜਾ ਪਾਣੀ ਹੈ ਉਹ ਇਸ ਪਿੰਡ ਦੇ ਲੋਕਾਂ ਦੇ ਪਹੁੰਚਿਆ ਹੋਇਆ ਹੈ। ਤਾਂ ਉਰੋਂ ਕਾਫੀ ਮੁਸ਼ਕਿਲ ਹੈ। ਕਹਿੰਦੇ ਸਵੇਰੇ ਉਰੇ ਇੱਕ ਗੱਡੀ ਵੀ ਫਸ ਗਈ ਸੀਗੀ, ਉਸ ਨੂੰ ਵੀ ਕਾਫੀ ਮੁਸ਼ਕਿਲ ਦੇ ਨਾਲ ਜੇਸੀਬੀ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਸੀਗਾ। ਇਹ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਲੋਕੀ ਸਫ਼ਰ ਤੈਅ ਕਰ ਰਹੇ ਨੇ, ਦੂਰ ਦੂਰ ਤੱਕ ਪਾਣੀ ਹੀ ਪਾਣੀ ਜਿਹੜਾ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਿਹਾ ਹੈ, ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਲੋਕ ਕਿਸ ਤਰ੍ਹਾਂ ਸਫ਼ਰ ਕਰ ਰਹੇ ਨੇ, ਕਿਸ ਤਰ੍ਹਾਂ ਉਰੋਂ ਦੀ ਆਪਣੇ ਘਰਾਂ ਵੱਲ ਨੂੰ ਜਾ ਰਹੇ ਨੇ, ਉਸ ਦੀ ਤਸਵੀਰ ਜਿਹੜੀ ਇਹ ਤੁਸੀਂ ਦੇਖ ਪਾ ਰਹੇ ਹੋ। ਤਾਂ ਇਹ ਕਾਫੀ ਕਹਿ ਸਕਦੇ ਹਾਂ ਮੁਸ਼ਕਿਲਾਂ ਭਰਿਆ ਸਫ਼ਰ ਹੈ ਕਿ ਗੋਡਿਆਂ ਤੋਂ ਲੈ ਕੇ ਉਰੇ ਗੋਡਿਆਂ ਤੇ ਤੇ ਅੱਗੇ ਮੋਢਿਆਂ ਤੇ ਪਾਣੀ ਪਹੁੰਚਿਆ ਪਿਆ ਹੈ। ਤਾਂ ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖੀ ਹੈ। ਸਮਸਪੁਰ ਊਂਟਸਰ ਪਿੰਡ ਹੈ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਉਰੇ ਪਿੰਡ ਦੇ ਵਿੱਚ ਪਾਣੀ ਵੜ ਚੁੱਕਿਆ, ਸੜਕਾਂ ਬਲੋਕ ਹੋ ਚੁੱਕੀਆਂ ਨੇ। ਪਟਿਆਲਾ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ ਹੈ, ਇੱਥੇ ਲੋਕਾਂ ਦੀ ਜਿਹੜੀ ਸੁਣਵਾਈ ਹੈ ਉਹ ਕਰਨੀ ਚਾਹੀਦੀ ਹੈ ਤੇ ਲੋਕਾਂ ਦੇ ਹਾਲਾਤ ਜਿਹੜੇ ਨੇ ਉਹ ਜਾਣਨੇ ਚਾਹੀਦੇ ਨੇ, ਕਿਉਂਕਿ 2023 ਦੇ ਵਿੱਚ ਵੀ ਇਸ ਪਿੰਡ ਨੇ ਕਾਫੀ ਮਾਰ ਝੱਲੀ ਹੈ, ਤਾਂ ਹੁਣ ਇਹ ਮਾਰ ਝੱਲਣ ਦੇ ਕਾਬਿਲ ਨਹੀਂ ਹੈਗਾ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਤੱਕ ਆਓ, ਸਾਡੀ ਮਦਦ ਜਿਹੜੀ ਆ ਉਹ ਕਰੋ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਿੰਡ ਸਮਸਪੁਰ ਊਂਟਸਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਪਿੰਡ ਸਮਸਪੁਰ ਊਂਟਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਘੱਗਰ ਦਰਿਆ ਦੀ ਮਾਰ ਜਿਹੜੀ ਇਸ ਪਿੰਡ ਨੂੰ ਪੈ ਚੁੱਕੀ ਹੈ। ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ 13 ਫੁੱਟ ਦੇ ਨਜ਼ਦੀਕ ਪਹੁੰਚ ਚੁੱਕਿਆ ਹੈ। ਤਾਂ ਇਹ ਤਸਵੀਰ ਜਿਹੜੀ ਹੈ ਪਿੰਡ ਦੀ ਦਿਖਾ ਰਹੇ ਹਾਂ ਕਿ ਗੋਡਿਆਂ ਤੱਕ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਭਰ ਚੁੱਕਿਆ। ਟਰੈਕਟਰ ਦੇ ਉੱਪਰ ਬੈਠ ਕੇ ਇਸ ਪਿੰਡ ਦੇ ਵਿੱਚ ਦਾਖਲ ਹੋਏ ਆ, ਕਿਉਂਕਿ ਗੱਡੀਆਂ ਵੀ ਹੁਣ ਆਣੀਆਂ ਬੰਦ ਹੋ ਚੁੱਕੀਆਂ ਨੇ। ਤਾਂ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ ਵਿੱਚ, ਕਿਉਂਕਿ ਅੱਗੇ ਇਹ ਪਿੰਡ ਨੂੰ ਰਸਤਾ ਜਾ ਰਿਹਾ, ਊਂਟਸਰ ਪਿੰਡ ਨੂੰ ਰਸਤਾ ਜਾ ਰਿਹਾ ਹੈ, ਉੱਥੇ ਅੱਗੇ ਤੱਕ ਵੀ ਨਹੀਂ ਜਾਇਆ ਜਾ ਰਿਹਾ ਹੈਗਾ। ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਅੱਗੇ ਤੱਕ ਜਾਣਾ ਵੀ ਜਿਹੜਾ ਮੁਸ਼ਕਿਲ ਹੋ ਗਿਆ। ਟਰੈਕਟਰ ਦੇ ਉੱਪਰ ਬੈਠ ਕੇ ਉਰੇ ਤੱਕ ਪਹੁੰਚੇ ਹਾਂ, ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਖੇਤ ਤੱਕ ਜਿਹੜਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ, ਡੁੱਬ ਚੁੱਕੇ ਨੇ ਪੂਰੀ ਤਰ੍ਹਾਂ। ਜਿਹੜੀ ਜੀਰੀ ਲੱਗੀ ਹੋਈ ਸੀਗੀ, ਉਹ ਵੀ ਬਰਬਾਦ ਹੋ ਚੁੱਕੀ ਹੈ। ਤਾਂ ਇਹ ਤਸਵੀਰ ਦਿਖਾ ਰਿਹਾ, ਇਹ ਹਾਲਾਤ ਦੇਖੋ ਤੁਸੀਂ ਕਿ ਪਾਣੀ ਕਿਸ ਤਰ੍ਹਾਂ ਤੇਜ਼ ਰਫ਼ਤਾਰ ਦੇ ਨਾਲ ਇਸ ਪਿੰਡ ਦੇ ਵਿੱਚ ਦਾਖਲ ਹੋ ਰਿਹਾ ਹੈ, ਖੇਤਾਂ ਵੱਲ ਨੂੰ ਵੜ ਰਿਹਾ ਹੈ। ਖੇਤ ਜਿਹੜੇ ਨੇ ਇਸ ਪਾਣੀ ਨੇ ਡੁਬੋ ਦਿੱਤੇ ਨੇ। ਹਾਲਾਂਕਿ ਕਹਿ ਰਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਡਰਨ ਦੀ ਲੋੜ ਨਹੀਂ ਹੈਗੀ, ਲੇਕਿਨ ਜਿਹੜੇ ਹਾਲਾਤ ਇੱਥੇ ਪਿੰਡ ਦੇ ਵਿੱਚ ਬਣੇ ਹੋਏ ਨੇ, ਉਸ ਤੋਂ ਲੋਕਾਂ ਦੇ ਵਿੱਚ ਡਰ ਤਾਂ ਹੈਗਾ ਹੀ ਹੈ। ਉੱਥੇ ਲੋਕਾਂ ਨੂੰ ਇਹ ਵੀ ਖਤਰਾ ਹੈ ਕਿ ਸਾਡੇ ਘਰ ਨਾ ਡੁੱਬ ਜਾਣ। ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਪਿੰਡ ਦੇ ਲੋਕ ਨੇ ਕਿ ਬਾਈ ਕਿੰਨਾ ਕੁ ਪਾਣੀ ਵਧਿਆ ਸਵੇਰ ਤੋਂ ਲੈ ਕੇ, ਸਵੇਰੇ ਕੀ ਹਾਲਾਤ ਸੀਗੇ ਤੇ ਹੁਣ ਕਿੰਨੀ ਕੁ ਤਸਵੀਰ ਹੈ?
सवेर इस टाइम जी यहाँ बिल्कुल भी पानी नहीं था जी। इस टाइम यहाँ पर गोडा गोडा पानी है, जिस ते ਅੱਗੇ जहाँ ਆਪਾਂ ਅੱਗੇ बिल्कुल इतना इतना पानी आवेगा जी। ਉੱਥੇ ਉਰਾ ਤੋਂ ਜੀ इतना ਪਾਣੀ ਆਵਾ ਨਾ, ਪੁੱਛੋ ਨਾ ਜੀ।
ਮਤਲਬ ਉਰੇ ਗੋਡੇ ਤੱਕ, ਅੱਗੇ ਮੋਢੇ ਤੱਕ?
इतना इतना ਆਵੇਗਾ ਜੀ, ਬਿਲਕੁਲ ਮੋਢੇ ਤੱਕ ਆਵੇਗਾ ਜੀ, ਗਰਦਨ ਗਰਦਨ ਦਿਖੇਗੀ। और पानी का इतना जोर है जी, ये ਆਪਾਂ ਟਰੈਕਟਰ ਕੇ ਪਾਸ ਆਏ हैं, ਅੱਗੇ ਇਸ ਤੇ ਬਾਅਦ ਅੱਗੇ ਟਰੈਕਟਰ ਵੀ ਨਹੀਂ ਜਾ ਸਕਦਾ ਜੀ, ਰਸਤਾ ਬਿਲਕੁਲ ਬੰਦ ਹੈ। ਹਾਂ ਜੀ।
ਇਹ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਉਰੇ? ਜਿਵੇਂ ਊਂਟਸਰ, ਸਮਸਪੁਰ ਆ ਗਿਆ, ਇਹ ਅੱਗੇ ਕਿਹੜੇ ਕਿਹੜੇ ਪਿੰਡ ਨੇ ਹੋਰ?
ਅੱਗੇ ਯੋ ਆਪਣਾ ਲੋਹ ਸਿੰਬਲੀ ਆ ਗਿਆ ਜੀ, ਜਿਹੜਾ ਰਸਤਾ ਜਾ ਰਿਹਾ ਜੀ ਆਪਣਾ ਯੋ। ਅੱਗਾ ਜਨਮ ਹੋਲੀ, ਕਾਮੀ, ਚਮਾਰੂ, ਸਭ ਇਸ ਗਾਂਵ ਕੇ ਵਿੱਚ ਪਾਣੀ ਕੇ ਵਿੱਚ ਵਹਾਂ ਆਏ ਪਏ ਜੀ, ਡੋਬ ਕੇ ਵਿੱਚ।
ਅੰਬਾਲਾ।
ਮਤਲਬ ਕਾਫੀ ਪਾਣੀ ਵੱਧ ਰਿਹਾ ਹੈ।
ਪਾਣੀ ਵੱਧ ਰਿਹਾ ਜੀ ਸਵੇਰ ਕਾ।
ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਕਿ ਡਰਨ ਦੀ ਲੋੜ ਨਹੀਂ ਹੈਗੀ, ਪਿੰਡ ਦੇ ਵਿੱਚ ਹਾਲਾਤ ਕੀ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਜਿਸ ਤਰ੍ਹਾਂ ਪਾਣੀ ਵੱਧ ਰਿਹਾ ਹੁਣ?
डर का माहौल है जी। उत्था माजरी में खड़े कसियां लिए, थानू आप देखा होगा आंदे बंदे। हाँ जी, थैलियां की तैयारी कर रहे भरने वा जी, भी म्हारे बच्चे सुर रहा रहा अपना भी गौवां ज़्यादा होना होवा, बेचारे घर भी आ, सारे गया, बाल बच्चे भी आ। ये पूरा का देख लो, प्रशासन तो सुत्ता पिया पूरा दिख रहा प्रशासन ਨੂੰ ਦੇਖਿਆ ਹੋਗਾ ਮਾਰੇ ਜਿਸ ਤਰ੍ਹਾਂ ਜਾਗ ਲੇਗਾ ਉਹ ਤੁਹਾਨੂੰ ਲੈ ਕੇ ਆਏ ਜੀ ਉੱਥੇ ਦੇ ਗੌਵਾਂ ਤੇ ਟਰੈਕਟਰ ਕੱਢਿਆ ਆਇਓ ਬਾਈ ਨੇ। ਔਰ ਇੱਧਰ ਪਾਣੀ ਹੈ ਜੀ, ਕੋਈ ਨਹੀਂ ਜੀ ਸੁਣਦਾ ਉਰਾ।
ਮਤਲਬ ਡੀਸੀ ਪਟਿਆਲਾ ਉਰੇ ਆਈ ਨਹੀਂ ਹੈ ਕਿ ਡੀਸੀ?
ਨਾ ਨਾ, ਕੋਈ ਨਹੀਂ ਆਇਆ ਬਾਈ ਯਾਰ ਉਰਾ। ਹਾਂ, ਕੋਈ ਨਹੀਂ ਆਇਆ ਹੈ।
ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦਾ ਸਹਿਮ का माहौल है, डर का माहौल है। और आपने भी देखा, आप आए हैं इधर ते, फिर ना कुछ नहीं है। ਅੱਜ ਦੇ ਨਹੀਂ, ਹਮ ਤਾਂ ਐਡੇ ਐਡੇ ਛੋਟੇ ਛੋਟੇ ਤੇ ਜਦ ਕੇ ਸੋਝੇ ਸਾਹਮਣੇ ਹੀ ਉਹੀ ਹਾਲ ਦੇਖ ਰਹੇ। ਕਿਸੇ ਨੇ ਚੱਲੀ ਮਾਰੀ 32 35 ਸਾਲ ਦੀ ਉਮਰ ਹੋ ਰਹੀ ਹੋਗਾ, ਇਹ ਲੱਗ ਤੋਂ ਹੋਣਾ ਚਾਹੀਦਾ ਸੁਧਾਰ ਕੁਛ ਨਾ ਕੁਛ। ਫੇਰ ਹੀ ਕਿਆ ਕਰਾਂ, ਕੋਈ ਕਰਦੀ ਨਹੀਂ ਹੈ ਸੁਧਾਰ ਬਾਈ। ਹਾਂ।
ਤੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੁਣ?
ਘਰਾਂ ਮਾ ਵੜਨੇ ਵਾਲਾ ਤਿਆਰ ਆ ਬਾਈ, ਜੇ ਉਹ ਉਰੇ ਲੱਗ ਤਾਂ ਉਰਾ ਖੜਿਆ ਨਾ, ਇੱਧਰ ਤੋਂ ਇਤਨਾ ਕਰੇ, ਜੇ ਉਰੇ ਤੇ ਤੇਰਾ ਇਤਨਾ ਫੁੱਟ ਕਾ ਹੋਰ ਵਧ ਗਿਆ, ਘਰਾਂ ਪਾਣੀ ਵੜ ਜਾਗਾ ਜੀ, ਬਸ।
ਬਈ ਕਿੰਨਾ ਕੁ ਪਾਣੀ ਵੜ ਗਿਆ ਪਿੰਡ ਦੇ ਵਿੱਚ ਅੱਗੇ?
ਪਿੰਡ 'ਚ ਵੀਰ ਬਹੁਤ ਪਾਣੀ ਆ ਰਿਹਾ, ਲੰਘਣਾ ਹੀ ਔਖਾ ਹੋ ਰਿਹਾ। ਜੇ ਐਮਰਜੈਂਸੀ ਹੋ ਜਾਂਦੀ ਹੈ ਸਾਨੂੰ ਰਾਤ ਨੂੰ, ਕੋਈ ਸਾਡੇ ਰਾਹ ਨਹੀਂ ਹੈ ਜੀ, ਚਾਰੇ ਪਾਸੇ ਹੀ ਪਾਣੀ ਪਾਣੀ ਹੈ ਜੀ। ਨਾ ਕੋਈ ਪ੍ਰਸ਼ਾਸਨ ਸੁਣਦਾ ਹੈ ਜੀ ਸਾਡੀ, ਕੋਈ ਨਹੀਂ ਸੁਣਦਾ। ਵੋਟਾਂ ਟਾਈਮ ਅਸੀਂ ਯਾਦ ਆ ਜਾਂਦੇ ਨੇ ਇਹਨਾਂ ਦੇ, ਉਹ ਕੋਈ ਸਾਡੀ ਸਾਰ ਨਹੀਂ ਲੈਂਦਾ ਜੀ। ਭਗਵੰਤ ਮਾਨ ਕਹੀ ਜਾਂਦਾ ਮੈਂ ਕੁਝ ਕਰ ਕਹੇ ਆ ਕੇ ਦੇਖਿਆ ਜੀ, ਪੰਜਾਬ 'ਚ ਜੀ ਇਤਨਾ ਬੁਰਾ ਹਾਲ ਹੋਇਆ, ਉੱਥੇ ਆਇਆ ਜੀ? ਇੱਕ ਦਿਨ ਵੀ ਨਹੀਂ ਆਇਆ ਜੀ ਉਹ।
ਤੁਸੀਂ ਘਰਾਂ ਦੇ ਵਿੱਚ, ਤੁਹਾਡਾ ਘਰ ਅੱਗੇ ਹੈ? ਅੱਗੇ ਹੈ?
ਵੀ ਪਿੰਡ 'ਚ ਹੈ ਜੀ ਵੀਰ ਜੀ।
ਪਿੰਡ 'ਚ ਹੈ?
ਹਾਂਜੀ, ਹਾਂ।
ਉੱਥੇ ਵੀ ਪਾਣੀ ਵੜਿਆ ਪਿਆ?
ਹਾਂਜੀ, ਤੇ ਜਦੋਂ 23 ਮਾ ਪਾਣੀ ਆਇਆ ਸੀ ਜੀ, ਉਹ ਪਿੰਡ 'ਚ ਵੜ ਗਿਆ ਜੀ, ਸਾਡੇ ਘਰ ਦੇ ਲਵੇ ਲੱਗਿਆ ਸੀ। ਇਹ 23 ਵਾਲਾ ਹੀ ਮਾਹੌਲ ਹੋ ਰਿਹਾ ਜੀ ਸਾਡੇ। ਇਹ ਅਸੀਂ ਪੰਜ ਸੱਤ ਮੁੰਡੇ ਬਾਹਰ ਬੈਠੇ ਆ ਜੀ, ਕੋਈ ਐਮਰਜੈਂਸੀ ਗੱਲ ਹੋ ਜਾਂਦੀ, ਅਸੀਂ ਗਾਉਂ 'ਚ ਬਤਾਵਾਂਗੇ ਜੀ, ਫੋਨ ਕਰਾਂਗੇ ਵੀ ਪਾਣੀ ਵੱਧ ਰਿਹਾ ਵੀਰ।
ਲਾਈਟ ਬੱਤੀ ਹੈਗੀ ਪਿੰਡ 'ਚ ਹੁਣ?
ਹਾਂਜੀ, ਲਾਈਟ ਬੱਤੀ ਜ਼ਰੂਰ ਹੈ ਜੀ, ਲਾਈਟਾਂ ਲਵਾਈ ਹੋਈ ਨੇ ਸਰਪੰਚ ਸਾਹਿਬ ਨੇ ਜੀ, ਪਤਾ ਲੱਗ ਜਾਂਦਾ ਹੈ ਜੀ। ਇਹ ਵੀ
ਕਿਆ ਆ?
ਸਵੇਰ ਤੋਂ ਕਿੰਨਾ ਕੁ ਪਾਣੀ ਵਧਿਆ ਫਿਰ?
ਸਵੇਰ ਤੋਂ ਵੀਰ ਵੱਧ ਗਿਆ ਹੈ, 6 ਫੁੱਟ ਪਾਣੀ ਵੱਧ ਗਿਆ ਜੀ। ਮੋਰਨਿੰਗ ਉਰਾ 10 ਵਜੇ ਪਾਣੀ ਨਹੀਂ ਹੈ ਸੀ ਵੀਰ।
ਬੋਟੀਆਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਉਰੇ ਬੋਟੀਆਂ ਟੁੱਟ ਟੁੱਟ ਕੇ ਆ ਰਹੀਆਂ ਨੇ, ਖੇਤ ਡੁੱਬ ਚੁੱਕੇ ਨੇ, ਘਰਾਂ ਦੇ ਵਿੱਚ ਪਾਣੀ ਵੜਨ ਵਾਲਾ ਹੈ, ਤਾਂ ਲੋਕ ਕਾਫੀ ਪਰੇਸ਼ਾਨ ਨੇ। ਤਾਂ ਇਹ ਸਮਸਪੁਰ ਊਂਟਸਰ ਪਿੰਡ ਹੈ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋਗੇ ਕਿ ਗੋਡਿਆਂ ਤੋਂ ਉੱਪਰ ਤੱਕ ਪਾਣੀ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ। ਇਹ ਘੱਗਰ ਦਰਿਆ ਦੀ ਮਾਰ ਜਿਹੜੀ ਹੈ ਇਸ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਪਈ ਹੈ। ਇਹ ਊਂਟਸਰ ਸਮਸਪੁਰ ਪਿੰਡ ਹੈ, ਜਿੱਥੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ
ਸ਼ੰਭੂ ਗੇਰ ਤੇ ਬਾਈ ਪ੍ਰਸ਼ਾਸਨ ਨੇ ਕਿਸ਼ਤੀਆਂ ਹਰ ਉਹ ਭੇਜੇ ਕਹਾ ਮਿਲਟਰੀ, ਇਬ ਲਗ ਉਰਾ ਨਾ ਮਿਲਟਰੀ ਆਈ, ਹਰ ਸ਼ੰਭੂ ਵੀ ਹਮ ਗੇੜਾ ਮਾਰਿਆ, ਕੁਛ ਨਹੀਂ ਹੈ ਉੱਥਾ।
ਸ਼ੰਭੂ?
ਹਾਂਜੀ, ਸ਼ੰਭੂ ਬਾਰਡਰ ਪਾ ਕੁਛ ਨਹੀਂ ਹੈ। ਜਦ ਤੋਂ ਇਹਨੂੰ ਜ਼ਿਮੀਂਦਾਰ ਰੋਕਣੇ ਹੋਵਾਂ ਦਿੱਲੀ ਜਾਣੇ ਤੇ, ਜਦ ਤੋਂ ਮਿਲਟਰੀ ਪਤਾ ਨਹੀਂ ਕਹਾਂ ਤੇ ਆ ਜਾਏ। ਇਬ ਨਾ ਤਾਂ ਉੱਥਾ ਕੋਈ ਯੋ ਮਤਲਬ ਮਿਲਟਰੀ ਆ ਉੱਥਾ, ਨਾ ਆਪਣਾ ਕੋਈ ਕਿਸ਼ਤੀ।
ਨਹੀਂ, ਹੁਣ ਕਿਹੜੇ ਕਿਹੜੇ ਲਿੰਕ ਰੋਡ ਜਿਹੜੇ ਬੰਦ ਹੋਏ ਨੇ, ਹੁਣ ਜਿਸ ਤਰ੍ਹਾਂ ਊਂਟਸਰ ਪਿੰਡ ਸਮਸਪੁਰ ਆ ਗਿਆ ਨਾ, ਇਹ ਅੱਗੇ ਕਿਹੜੇ ਕਿਹੜੇ ਪਿੰਡ
ਲੱਗ ਰਿਹਾ? ਲੋਹ ਸਿੰਬਲੀ, ਜੰਡ ਮੰਗੋਲੀ, ਰੈਪਰ, ਨੇਹੜੀ, ਮਾਨੂੰ ਤਾਂ ਇੱਧਰ ਰਸਤਾ ਬੰਦ ਹੈ, 10
10 ਪਿੰਡਾਂ ਦਾ ਰਸਤਾ ਬਲੌਕ ਹੈ ਵੀਰੇ। ਵੀ ਸਾਡੀ ਇਹ ਬੂਟੀ ਚੱਲ ਗਈ ਨਾ ਜੀ, ਇਹ ਸਾਡੀ ਫਸਲ ਬਹੁਤ, ਜ਼ਮੀਨ ਸਾਰਾ ਰਕਬਾ ਖਰਾਬ ਹੋ ਚੁੱਕਿਆ ਜੀ ਫਸਲ।
ਉਹ ਉਮੀਦ ਹੈਗੀ ਹੈ ਕਿ ਸਵੇਰ ਤੱਕ ਪਾਣੀ ਉਤਰ ਜਾਏਗਾ?
ਕੋਈ ਉਮੀਦ ਨਹੀਂ ਵੀਰ ਜੀ। ਸ਼ਾਮ ਟਾਈਮ ਇਹਨਾਂ ਨੇ ਪਾਣੀ ਛੱਡਿਆ ਜੀ, ਸਾਨੂੰ ਕੋਈ ਨਹੀਂ ਇਹਨਾਂ ਨੇ ਚੇਤਾਵਨੀ ਦਿੱਤੀ ਵੀ ਪਾਣੀ ਛੱਡਿਆ ਜਾ ਰਿਹਾ। ਸਾਨੂੰ ਤਾਂ ਪਾਣੀ ਆਏ ਦਾ ਹੀ ਪਤਾ ਲੱਗਿਆ ਜੀ, ਨਾ ਸਾਨੂੰ ਪਿੱਛੇ ਤੋਂ ਕੋਈ ਖਬਰ ਆਈ ਵੀ ਪਾਣੀ ਛੱਡਿਆ, ਆਪਣਾ ਸੁਰੱਖਿਆ ਤੁਸੀਂ ਕਰੋ। ਸਾਨੂੰ ਕੁਝ ਨਹੀਂ, ਬਸ ਪਾਣੀ ਛੱਡ ਦਿੰਦੇ ਨੇ ਜੀ।
ਕਿੰਨੇ ਕੁ ਵਜੇ ਪਾਣੀ ਵੜ ਗਿਆ ਸੀ ਪਿੰਡ 'ਚ?
ਪਿੰਡ 'ਚ ਪਾਣੀ ਦਾ ਜੀ ਵੜ ਗਿਆ ਸੀ 1-2 ਵਜੇ ਤੱਕ, ਪਰਾਂ ਖੇਤਾਂ 'ਚ ਸਾਰੀ ਫਸਲ ਖਰਾਬ ਹੋ ਗਈ ਜੀ ਸਾਡੀ। ਇਹ ਤਾਂ ਸਵੇਰ ਦਾ ਚੱਲੇ ਰਿਹਾ ਜੀ ਇੱਧਰ ਤਾਂ। ਸਾਡੇ ਪਰਾਂ 1-2 ਵਜੇ ਪਾਣੀ ਵੜ ਗਿਆ ਸੀ ਜੀ। ਹਾਂਜੀ ਵੀਰ।
ਸਵੇਰੇ ਵੜ ਗਿਆ ਸੀਗਾ?
ਹਾਂਜੀ, ਸਵੇਰੇ ਹੀ ਪਾਣੀ ਵੜ ਗਿਆ ਸੀ ਜੀ।
ਤੇ ਘਰਦਿਆਂ ਨੇ ਕਿਹਾ ਸੀਗਾ ਵੀ ਤੁਸੀਂ ਬਾਹਰ ਨਾ ਜਾਓ?
ਘਰਦੇ ਤਾਂ ਕਹਿੰਦੇ ਆ ਜੀ ਕਿ ਅਗਰ ਜਾਣਾ ਤਾਂ ਪੈਂਦਾ ਹੈ ਜੀ ਬਾਹਰ, ਸਾਰਾ ਕੁਝ ਦੇਖਣਾ ਪੈਂਦਾ ਹੈ ਜੀ ਗਾਉਂ ਦਾ ਜੀ, ਪਾਣੀ ਪੂਣੀ ਦਾ ਵੀ ਕਿੰਨਾ ਪੱਧਰ ਘਟ ਰਿਹਾ, ਵੱਧ ਰਿਹਾ ਜੀ।
ਕੰਮ ਕਾਰ ਦਾ ਵੀ ਔਖਾ ਹੁੰਦਾ ਹੋਏਗਾ ਨਾ ਜਾਣਾ?
ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਜੇ ਪਾਣੀ ਛੱਡਣਾ ਵੀ ਹੈ ਥੋੜਾ ਥੋੜਾ ਕਰਕੇ ਛੱਡੇ, ਕਿਉਂਕਿ ਤੁਸੀਂ ਇਹ ਫਸਲ ਦੇਖ ਸਕਦੇ ਹੋ, ਨਾਲ ਹੀ ਆਪਣੇ ਨਾ ਇਹ ਖੇਤ ਨੇ, ਇਹ ਬਿਲਕੁਲ ਖਤਮ ਹੈ। ਹੁਣ ਇਹ ਸਿਰੇ ਤੇ ਫਸਲ ਆਈ ਹੋਈ ਹੈ। ਇਹਦਾ ਦੱਸੋ ਸਰਕਾਰ ਕੁਝ ਦੇਗੀ? ਪਹਿਲੀ ਨਹੀਂ ਕਿਸਾਨਾਂ ਦੀ ਤਾਂ ਫਸਲਾਂ ਉੱਠਦੀਆਂ ਮੰਡੀਆਂ 'ਚ, ਹੁਣ ਇਹ ਸਾਡੀ ਖਰਾਬ ਹੋ ਗਈ। ਆਹ ਦੇਖੋ ਤੁਸੀਂ, ਜਿੰਨਾ ਵੀ ਏਰੀਆ ਮਤਲਬ ਖਤਮ ਹੈ।
ਡੰਗਰ ਉਹ ਭੁੱਖੇ ਮਰ ਗਏ ਜੀ ਸਾਡੇ, ਡੰਗਰਾਂ ਦਾ ਕੱਖ ਨਹੀਂ ਰਿਹਾ ਜੀ, ਸਾਰਾ ਪਾਣੀ ਨੇ ਖਰਾਬ ਕਰ ਦਿੱਤਾ ਜੀ। ਉਹ ਦਾਣਾ ਪਾਉਂਦੇ ਡੰਗਰਾਂ ਨੂੰ, ਦਾਣਾ ਰਸਤਾ ਹੀ ਬਲੌਕ ਹੋ ਗਿਆ, ਦਾਣਾ ਵੀ ਕਿੱਥੋਂ ਲਿਆਣਗੇ ਜੀ?
ਬਿਲਕੁਲ, ਮੈਂ ਅੱਗੇ ਦੀ ਤਸਵੀਰ ਦਿਖਾਵਾਂਗਾ। ਤੁਸੀਂ ਇਹ ਤਸਵੀਰ ਦੇਖੋ ਤੁਸੀਂ ਕਿ ਪਾਣੀ ਕਿਸ ਤਰ੍ਹਾਂ ਛੱਲਾਂ ਮਾਰਦਾ ਹੋਇਆ ਤੇਜ਼ ਰਫ਼ਤਾਰ ਦੇ ਨਾਲ ਇੱਧਰ ਖੇਤਾਂ ਵੱਲ ਨੂੰ ਜਾ ਰਿਹਾ, ਪਿੰਡ ਵੱਲ ਨੂੰ ਦਾਖਲ ਹੋ ਰਿਹਾ। ਅੱਗੇ ਕਿਹੜੇ ਕਿਹੜੇ ਪਿੰਡ ਨੇ ਇੱਧਰ ਨੂੰ?
ਇੱਧਰ ਜੀ ਕਪੂਰੀ ਹੈ ਜੀ, ਸਰਾਲਾ ਜੀ, ਕਪੂਰੀ ਜੀ।
ਇੱਧਰ ਨੂੰ ਹੈ ਜਿੱਧਰ ਪਾਣੀ ਜਾ ਰਿਹਾ?
ਹਾਂਜੀ, ਹਾਂਜੀ, ਹਾਂਜੀ। ਅੱਗੇ ਸਰਾਲਾ ਨਹਿਰ ਤੇ ਜਾ ਕੇ ਪਾਣੀ ਦੀ ਡੱਫ ਲੱਗ ਜਾਂਦੀ ਹੈ ਜੀ, ਫਿਰ ਉਹਨੂੰ ਪਾਣੀ ਉਹਨਾਂ ਨੂੰ ਖਤਰਾ ਬਹੁਤ ਬਣਦਾ ਹੈ ਜੀ ਪਿੰਡਾਂ ਨਹੀਂ, ਬੰਨ ਕੋਈ ਨਹੀਂ ਟੁੱਟਿਆ ਜੀ, ਸਾਰੇ ਆਪਣੀ ਆਪਣੀ ਰੱਖਿਆ।
ਕੋਈ ਬੰਨ ਬੁੰਨ ਤਾਂ ਨਹੀਂ ਟੁੱਟਿਆ ਕਿਤੋਂ ਨੱਕਾ?
ਟੁੱਟਣੀ ਆਸ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ। ਇਹ ਪਹਿਲਾਂ ਵੀ ਬੰਨ ਸਾਡਾ ਇੱਕ ਵਾਰੀ ਉੱਥੋਂ ਅੱਗੇ ਤੋਂ ਟੁੱਟ ਚੁੱਕਿਆ ਹੈ। ਮਤਲਬ ਇਸੇ ਦੀ ਸਾਨੂੰ ਤਾਂ ਇਸੇ ਦੀ ਟੈਨਸ਼ਨ ਹੈ ਰਾਤ ਨੂੰ ਵੀ ਇਹ ਟੁੱਟ ਸਕਦਾ।
ਵੀ ਕਿਤੇ ਇੱਧਰੋਂ
ਹਾਂ, ਇਹਦੇ 'ਚ ਕੋਈ ਉਹ
ਉਧਰ ਗੈਂ ਸੂਣੇ ਵਾਲੀ ਹੈ, ਦੇਖੋ ਵੀ ਉਹ ਦਵਾਈ ਲੇਗਾ ਕਿਸ ਤਰ੍ਹਾਂ ਲਿਖਾ, ਕਿਸ ਤਰ੍ਹਾਂ ਨਹੀਂ।
ਬੰਦੇ ਦੀ ਗੈਂ।
ਹੋਰ ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕੀ ਬੜੀ ਮੁਸ਼ਕਿਲਾਂ ਦੇ ਨਾਲ ਇੱਥੋਂ ਦੀ ਸਫ਼ਰ ਤੈਅ ਕਰ ਰਹੇ ਨੇ, ਪਿੰਡ ਵੱਲ ਨੂੰ ਜਾ ਰਹੇ ਨੇ। ਕਹਿੰਦੇ ਕਿ ਇਹਨਾਂ ਦੀ ਗਾਂ ਸੂਣ ਵਾਲੀ ਹੈ ਤਾਂ ਇਹ ਸਮਾਨ ਲੈ ਕੇ ਇੱਥੋਂ ਦੀ ਜਾ ਰਹੇ ਨੇ। ਤਾਂ ਤਸਵੀਰ ਦੇਖੋਗੇ, ਹੱਥਾਂ ਦੇ ਵਿੱਚ ਚੱਪਲਾਂ ਨੇ, ਗੋਡਿਆਂ ਤੋਂ ਉੱਪਰ ਪਾਣੀ ਹੈ, ਅੱਗੇ ਬੂਟੀ ਤੈਰਦੀ ਹੋਈ ਆ ਰਹੀ ਹੈ। ਪਿੰਡ ਦੇ ਰਸਤੇ ਸਾਰੇ ਬਲੌਕ ਹੋ ਚੁੱਕੇ ਨੇ ਇਸ ਪਾਣੀ ਕਰਕੇ, ਲੇਕਿਨ ਫਿਰ ਵੀ ਆਪਣਾ ਸਫ਼ਰ ਜਿਹੜਾ ਘਰ ਤੱਕ ਦਾ ਤੈਅ ਕਰ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਊਂਟਸਰ ਸਮਸਪੁਰ ਪਿੰਡ ਹੈ।